अब आप आगरा जाते हैं तो taj mahal देखते हैं, अकबर का किला देखते हैं, हौज खास देखते हैं।
अब आप जेल देखेंगे।
ਇੱਕ ਪੇਸ਼ੀ ਦੇ ਦੌਰਾਨ Natwarlal ਨੂੰ ਜੱਜ ਨੇ ਪੁੱਛਿਆ ਕਿ ਤੂੰ ਇਹ ਸਾਰੇ ਕਾਰਨਾਮੇ ਕਿੱਦਾਂ ਕਰ ਲੈਂਦਾ ਹੈ? ਤਾਂ Natwarlal ਨੇ ਕਿਹਾ, ਅਗਰ ਤੁਸੀਂ ਮੈਨੂੰ ਇੱਕ ਰੁਪਈਆ ਦਿਓ ਤਾਂ ਮੈਂ ਤੁਹਾਨੂੰ ਦੱਸ ਸਕਦਾ ਹਾਂ। ਜੱਜ ਨੇ ਆਪਣੀ ਜੇਬ ਵਿੱਚੋਂ ਇੱਕ ਰੁਪਈਆ ਕੱਢ ਕੇ Natwarlal ਨੂੰ ਦੇ ਦਿੱਤਾ। ਤਾਂ ਉਸਨੇ ਕਿਹਾ, ਬਸ ਇੱਦਾਂ ਹੀ ਮੈਂ ਕਿਸੇ ਨੂੰ ਠੱਗਦਾ ਨਹੀਂ, ਮੈਂ ਕਿਸੇ ਤੋਂ ਰੁਪਈਏ ਮੰਗਦਾ ਤਾਂ ਉਹ ਮੈਨੂੰ ਦੇ ਦਿੰਦਾ ਹੈ। ਇੱਦਾਂ ਦਾ ਹੈ Natwarlal, ਭਾਰਤ ਦਾ ਸਭ ਤੋਂ ਵੱਡਾ ਠੱਗ। ਸਾਲ ਦੋ ਹਜ਼ਾਰ ਨੌਂ ਵਿੱਚ Natwarlal ਦੀ ਮੌਤ ਸਮੇਂ ਉਸ ਉੱਪਰ ਸੌ ਤੋਂ ਜ਼ਿਆਦਾ ਮੁਕੱਦਮੇ ਤੇ ਇੱਕ ਸੌ ਤੇਰਾਂ ਸਾਲ ਦੀ ਕੈਦ ਤੇ ਪਤਾ ਨਹੀਂ ਕਿੰਨੇ ਅਮੀਰਾਂ ਕੋਲੋਂ ਲੁੱਟਿਆ ਹੋਇਆ ਧਨ, ਇਹੀ ਸੀ ਉਹਦੀ ਸੰਪਤੀ। Natwarlal ਇੱਕ ਉਹ ਲੈਜੈਂਡਰੀ ਵਿਅਕਤੀ ਸੀਗਾ, ਅੱਜ ਜੇ ਕਿਸੇ ਚੋਰ ਦੀ ਗੱਲ ਕਰਨੀ ਹੋਵੇ ਤਾਂ ਉਸ ਨੂੰ Natwarlal ਦਾ ਨਾਮ ਦੇ ਕੇ ਉਸ ਦਾ ਮਾਣ ਵਧਾਇਆ ਜਾਂਦਾ ਹੈ। ਇਸ ਠੱਗ ਦੇ ਕਈ ਕਿੱਸੇ ਅੱਜ ਵੀ ਬਹੁਤ ਮਸ਼ਹੂਰ ਨੇ। ਅੱਜ ਆਪਾਂ ਗੱਲ ਕਰਾਂਗੇ Natwarlal ਦੇ ਉਹਨਾਂ ਕਿੱਸਿਆਂ ਬਾਰੇ, ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖੋ। Natwarlal ਬਿਹਾਰ ਦੇ ਸਿਵਾਂਗ ਜ਼ਿਲ੍ਹੇ ਤੇ ਜੀਰਾਦੇਈ ਪਿੰਡ ਦਾ ਸੀਗਾ। ਇਹ ਭਾਰਤ ਦੇ ਸਭ ਤੋਂ ਪਹਿਲੇ ਰਾਸ਼ਟਰਪਤੀ ਰਜਿੰਦਰ ਪ੍ਰਸਾਦ ਦੇ ਪਿੰਡ ਦਾ ਸੀਗਾ। ਦੋਨਾਂ ਨੇ ਐਲ ਐਲ ਬੀ ਦੀ ਡਿਗਰੀ ਹਾਸਲ ਕੀਤੀ ਤੇ ਵਕੀਲ ਬਣੇ ਤੇ ਇੱਕ ਰਾਸ਼ਟਰ ਭਵਨ ਪਹੁੰਚਿਆ ਤੇ ਇੱਕ ਨੇ ਰਾਸ਼ਟਰ ਭਵਨ ਹੀ ਵੇਚ ਦਿੱਤਾ। Natwarlal ਨੇ ਆਪਣੇ ਪਿੰਡ ਦੇ ਹੀ ਬਣੇ ਰਾਸ਼ਟਰਪਤੀ ਨੂੰ ਵੀ ਨਹੀਂ ਛੱਡਿਆ। ਉਸਨੇ ਉਹਦੇ ਜਾਅਲੀ ਸਿਗਨੇਚਰ ਕਰਕੇ ਇੱਕ ਵਾਰੀ ਰਾਸ਼ਟਰ ਭਵਨ ਤੇ ਇੱਕ ਵਾਰੀ ਰਾਸ਼ਟਰਪਤੀ ਭਵਨ ਨੂੰ ਵੇਚਣ ਦੀ ਕੋਸ਼ਿਸ਼ ਕੀਤੀ ਤੇ ਕਾਮਯਾਬ ਵੀ ਰਿਹਾ। ਤੋਂ ਬਿਨਾਂ Natwarlal ਨੇ ਤਿੰਨ ਵਾਰੀ taj mahal ਤੇ ਦੋ ਵਾਰੀ ਲਾਲ ਕਿਲ੍ਹਾ ਵਿਦੇਸ਼ੀ ਲੋਕਾਂ ਨੂੰ ਵੇਚ ਦਿੱਤਾ ਸੀ। ਕਹਿੰਦੇ ਹਨ ਕਿ Natwarlal ਲੋਕਾਂ ਦੇ ਸਾਈਨ ਕਰਨ ਵਿੱਚ ਬੜਾ ਮਾਹਰ ਸੀ। ਉਹ ਹੂਬਹੂ ਸਾਈਨ ਕਰ ਲੈਂਦਾ ਸੀ। ਇਸ ਗੱਲ ਦਾ ਪਤਾ ਉਹਨੂੰ ਉਦੋਂ ਲੱਗਿਆ ਜਦੋਂ ਉਸਦੇ ਇੱਕ ਗੁਆਂਢੀ ਨੇ ਉਸਨੂੰ ਬੈਂਕ ਵਿੱਚੋਂ ਪੈਸੇ ਕਢਾਉਣ ਲਈ ਭੇਜਿਆ, ਤਾਂ ਉਸਨੇ ਉਸ ਵਿਅਕਤੀ ਦੇ ਸਾਈਨ ਦੇਖੇ ਤਾਂ ਸੋਚਿਆ ਇਹ ਤਾਂ ਮੈਂ ਵੀ ਕਰ ਸਕਦਾ ਹਾਂ। ਤਾਂ ਇਸੇ ਤਰ੍ਹਾਂ ਹੀ Natwarlal ਨੇ ਉਸ ਵਿਅਕਤੀ ਦੇ ਸਾਈਨ ਕਰਕੇ ਕਈ ਵਾਰੀ ਬੈਂਕਾਂ 'ਚੋਂ ਹਜ਼ਾਰਾਂ ਰੁਪਈਏ ਕਢਾ ਲਏ ਸਨ। ਛੇਤੀ ਹੀ Natwarlal ਦੀ ਚੋਰੀ ਫੜੀ ਗਈ ਤੇ ਉਹ ਕਲਕੱਤਾ ਭੱਜ ਗਿਆ ਤੇ ਸ਼ੇਰ ਦੇ ਮੂੰਹ ਨੂੰ ਖੂਨ ਲੱਗ ਚੁੱਕਿਆ ਸੀ। ਹੁਣ ਸ਼ੁਰੂ ਹੋਇਆ ਉਹ ਕਿੱਸਾ ਜਿਸ ਨੇ Natwarlal ਨੂੰ ਨੌਂ ਵਾਰੀ ਅਲੱਗ-ਅਲੱਗ ਜੇਲ੍ਹਾਂ ਤੇ ਅੱਠ ਤੋਂ ਜ਼ਿਆਦਾ ਰਾਜਾਂ ਦੀ ਪੁਲਿਸ ਦਾ ਦੁਸ਼ਮਣ ਬਣਾ ਦਿੱਤਾ ਸੀ। Natwarlal ਨੂੰ ਫੜ ਤਾਂ ਕਈ ਵਾਰ ਲਿਆ ਸੀ ਪੁਲਿਸ ਨੇ, ਪਰ ਉਸ ਨੂੰ ਜ਼ਿਆਦਾ ਟਾਈਮ ਕੈਦ ਨਹੀਂ ਸੀ ਰੱਖ ਸਕੀ। ਉਹਦਾ ਜਦੋਂ ਜੀ ਕੀਤਾ ਜੇਲ੍ਹ ਵਿੱਚੋਂ ਭੱਜ ਜਾਂਦਾ ਸੀ। ਆਖਰੀ ਵਾਰ ਉੱਨੀ ਸੌ ਛਿਆਸੀ ਵਿੱਚ Natwarlal ਨੂੰ ਪੁਲਿਸ ਨੇ ਫੜ ਲਿਆ ਤੇ ਉਸ ਨੂੰ ਇੱਕ ਸੌ ਤੇਰਾਂ ਸਾਲ ਦੀ ਸਜ਼ਾ ਹੋਈ। ਜਾਣੀ ਕਿ ਹੁਣ ਪੱਕਾ ਸੀ ਕਿ Natwarlal ਨੂੰ ਪੂਰੀ ਉਮਰ ਕੈਦ ਵਿੱਚ ਹੀ ਰਹਿਣਾ ਪਵੇਗਾ। ਪਰ ਕੁਝ ਟਾਈਮ ਬਾਅਦ Natwarlal ਦੀ ਤਬੀਅਤ ਖਰਾਬ ਹੋਈ। ਉਸ ਟਾਈਮ ਉਹ ਚੁਰਾਸੀ ਸਾਲ ਦਾ ਸੀ।
ਉਸ ਟਾਈਮ Natwarlal ਤੁਰ ਵੀ ਨਹੀਂ ਸੀ ਸਕਦਾ। ਉਸ ਨੂੰ ਕਾਨਪੁਰ ਦੇ ਹਸਪਤਾਲ ਚੋਂ ਏਮਜ਼ ਹਸਪਤਾਲ ਦਿੱਲੀ ਵਿੱਚ ਲੈ ਕੇ ਜਾਣਾ ਸੀ। ਉੱਤਰ ਪ੍ਰਦੇਸ਼ ਦੀ ਪੁਲਿਸ ਦੇ ਤਿੰਨ ਪੁਲਿਸ ਵਾਲੇ ਉਸ ਨੂੰ ਲੈ ਕੇ ਜਾ ਰਹੇ ਸਨ। ਉਸ ਦੀ ਹਾਲਤ ਖਰਾਬ ਹੋਣ ਕਰਕੇ ਉਸ ਨੂੰ ਵੀਲ ਚੇਅਰ ਦਾ ਸਹਾਰਾ ਲੈਣਾ ਪੈਂਦਾ ਸੀ, ਜਾਂ ਘੱਟ ਤੋਂ ਘੱਟ ਪੁਲਿਸ ਨੂੰ ਤਾਂ ਇਹੀ ਲੱਗਦਾ ਸੀ। ਐਂਬੂਲੈਂਸ ਨੂੰ ਦਿੱਲੀ ਰੇਲਵੇ ਸਟੇਸ਼ਨ ਤੇ ਬੁਲਾਇਆ ਗਿਆ ਤਾਂ ਇਸੇ ਦੌਰਾਨ Natwarlal ਨੂੰ ਵੀਲ ਚੇਅਰ ਤੋਂ ਉਠਾ ਕੇ ਇੱਕ ਬੈਂਚ ਤੇ ਬਿਠਾ ਦਿੱਤਾ ਗਿਆ। ਫਿਰ ਉਹਨਾਂ ਵਿੱਚੋਂ ਦੋ ਪੁਲਿਸ ਵਾਲੇ ਕਿਤੇ ਕੰਮ ਚਲੇ ਗਏ। ਇੱਕ ਜੋ ਬਚਿਆ ਹੋਇਆ ਪੁਲਿਸ ਵਾਲਾ ਸੀ, ਉਸ ਨੂੰ Natwarlal ਨੇ ਕਿਹਾ ਕਿ ਮੈਂ ਚਾਹ ਪੀਣੀ ਹੈ। ਪੁਲਿਸ ਵਾਲੇ ਨੇ ਸੋਚਿਆ ਕਿ ਚਾਹ ਨੂੰ ਦੋ ਮਿੰਟ ਲੱਗਣੇ ਹਨ, ਇਹ ਕਿਹੜਾ ਕਿਤੇ ਭੱਜ ਜਾਵੇਗਾ, ਬਿਮਾਰ ਤਾਂ ਹੈਗਾ। ਪਰ ਦੋਸਤੋ, ਇਹੀ ਉਸ ਪੁਲਿਸ ਵਾਲੇ ਦੀ ਸਭ ਤੋਂ ਵੱਡੀ ਭੁੱਲ ਸੀ। ਜਦੋਂ ਉਸਨੇ ਵਾਪਸ ਆ ਕੇ ਦੇਖਿਆ ਤਾਂ Natwarlal ਉੱਥੋਂ ਗਾਇਬ ਸੀ। ਤਾਂ ਪੁਲਿਸ ਨੂੰ ਇਹ ਸਮਝ ਆ ਚੁੱਕਿਆ ਸੀ ਕਿ Natwarlal ਨੇ ਕਿਸ ਤਰ੍ਹਾਂ ਉਹਨਾਂ ਨੂੰ ਬੇਵਕੂਫ ਬਣਾਇਆ। Natwarlal ਨੇ ਖੁਦ ਨੂੰ ਬਿਮਾਰ ਬਣਾ ਕੇ ਇੰਨਾ ਲਾਚਾਰ ਸਾਬਤ ਕੀਤਾ ਕਿ ਪੁਲਿਸ ਉਸ ਨੂੰ ਢਿੱਲ ਦੇ ਸਕੇ ਤਾਂ ਜੋ ਉਹਨਾਂ ਤੋਂ ਭੱਜ ਸਕੇ। ਇਸ ਘਟਨਾ ਦੇ ਨਾਲ ਹੀ Natwarlal ਅੱਠਵੀਂ ਵਾਰ ਪੁਲਿਸ ਦੀ ਕੈਦ ਚੋਂ ਭੱਜ ਚੁੱਕਿਆ ਸੀ ਤੇ ਉਸ ਤੋਂ ਬਾਅਦ ਉਹ ਕਦੇ ਵੀ ਪੁਲਿਸ ਦੇ ਹੱਥ ਨਹੀਂ ਆਇਆ। Natwarlal ਦੀਆਂ ਸਭ ਤੋਂ ਮਸ਼ਹੂਰ ਠੱਗੀਆਂ ਵਿੱਚੋਂ ਇੱਕ ਉਹ ਠੱਗੀ ਹੈ ਜਦੋਂ ਉਸਨੇ ਦੇਸ਼ ਦੇ ਵਿੱਤ ਮੰਤਰੀ ਐਨ ਡੀ ਤਿਵਾਰੀ ਦਾ ਜਾਅਲੀ ਸੈਕਟਰੀ ਬਣ ਕੇ ਦਿੱਲੀ ਦੇ ਕੈਨੋਟ ਪਲੇਸ ਵਿੱਚ ਘੜੀਆਂ ਦੀ ਦੁਕਾਨ ਤੇ ਦਰਸ਼ਨ ਦਿੱਤੇ। ਉਸਨੇ ਕਿਹਾ ਕਿ ਇੱਕ ਮੀਟਿੰਗ ਹੈ ਤੇ ਕਾਂਗਰਸ ਦੀਆਂ ਸਾਰੇ ਲੀਡਰ ਆ ਰਹੇ ਹਨ ਤੇ ਰਾਜੀਵ ਗਾਂਧੀ ਆਪਣੇ ਸਾਰੇ ਲੀਡਰਾਂ ਨੂੰ ਇੱਕ ਇੱਕ ਘੜੀ ਗਿਫਟ ਕਰਨਾ ਚਾਹੁੰਦੇ ਹਨ ਤੇ ਇਸ ਦੀ ਡਿਊਟੀ ਉਹਨਾਂ ਨੇ ਐਨ ਡੀ ਤਿਵਾਰੀ ਦੀ ਲਾਈ ਹੈ। ਤੁਸੀਂ ਸਭ ਤੋਂ ਵਧੀਆ ਤੇ ਮਹਿੰਗੀਆਂ ਘੜੀਆਂ ਦਿਖਾਓ। ਤੇ Natwarlal ਨੇ ਖੁਦ ਘੜੀਆਂ ਪਸੰਦ ਕੀਤੀਆਂ ਤੇ ਕਿਹਾ, ਡਿਲੀਵਰੀ ਅਸੀਂ ਨਾਰਥ ਬਲਾਕ ਵਿੱਚ ਲਵਾਂਗੇ। ਤੁਹਾਨੂੰ ਦੱਸ ਦੇਈਏ ਕਿ ਨਾਰਥ ਬਲਾਕ ਵਿੱਚ ਸਾਰੇ ਜ਼ਰੂਰੀ ਮੰਤਰੀਆਂ ਦੇ ਦਫ਼ਤਰ ਸਨ। ਦੂਸਰੇ ਦਿਨ ਉਹ ਦੁਕਾਨ ਤੇ ਗਿਆ ਤੇ ਘੜੀਆਂ ਪੈਕ ਕਰਵਾ ਕੇ ਦੁਕਾਨ ਦੇ ਇੱਕ ਮੁਲਾਜ਼ਮ ਨੂੰ ਨਾਲ ਲੈ ਕੇ ਨਾਰਥ ਬਲਾਕ ਵਿੱਚ ਪਹੁੰਚਿਆ ਤੇ ਉਸਨੇ ਇੱਕ ਜਾਅਲੀ ਡਰਾਫਟ ਬਣਾ ਕੇ ਦੁਕਾਨਦਾਰ ਦੇ ਮੁਲਾਜ਼ਮ ਨੂੰ ਦੇ ਦਿੱਤਾ ਤੇ ਆਪ ਘੜੀਆਂ ਲੈ ਕੇ ਉੱਥੋਂ ਚਲਾ ਗਿਆ। ਦੋ ਦਿਨ ਬਾਅਦ ਪਤਾ ਲੱਗਿਆ ਕਿ ਉਹ ਡਰਾਫਟ ਤਾਂ ਜਾਅਲੀ ਸੀ ਤੇ ਦੁਕਾਨਦਾਰ ਲੁੱਟਿਆ ਗਿਆ ਸੀ। ਦੋਸਤੋ, Natwarlal ਦਾ ਨਾਮ Natwarlal ਵੀ ਇੱਕ ਠੱਗੀ ਦੇ ਕਰਕੇ ਹੀ ਪਿਆ ਸੀ। ਦਰਅਸਲ Natwarlal ਜਾਂ ਕਹੀਏ ਉਸ ਟਾਈਮ ਦਾ ਮਿਥਲੇਸ਼ ਕੁਮਾਰ ਸ਼੍ਰੀਵਾਸਤਵ ਆਪਣੇ ਇੱਕ ਦੋਸਤ ਦੇ ਨਾਲ ਇੱਕ ਕਾਟਨ ਵਪਾਰੀ ਕੋਲ ਸੇਲ ਪਰਚੇਜ ਆਫੀਸਰ ਬਣ ਕੇ ਗਿਆ, ਜਿੱਥੇ ਉਸਨੇ ਉਸ ਵਪਾਰੀ ਨੂੰ ਨਕਲੀ ਕਾਗਜ਼ ਦਿਖਾ ਕੇ ਐਡਵਾਂਸ ਵਿੱਚ ਪੈਸੇ ਮੰਗੇ ਤੇ ਡਿਲੀਵਰੀ ਅਹਿਮਦਗੜ੍ਹ ਦੇ ਇੱਕ ਰੇਲਵੇ ਸਟੇਸ਼ਨ ਤੇ ਕਰਨ ਨੂੰ ਕਿਹਾ। ਪਰ ਜਦੋਂ ਉਹ ਲੋਕ ਉੱਥੇ ਪਹੁੰਚੇ ਤਾਂ ਉਹਨਾਂ ਨੂੰ ਉੱਥੇ ਕੋਈ ਨਹੀਂ ਮਿਲਿਆ। ਇਸ ਘਟਨਾ ਤੋਂ ਬਾਅਦ ਪੁਲਿਸ ਨੇ ਮਿਥਲੇਸ਼ ਨੂੰ ਫੜ ਲਿਆ ਸੀ, ਪਰ ਪੁਲਿਸ ਨੂੰ ਨਹੀਂ ਸੀ ਪਤਾ ਕਿ ਇਹ ਮਿਥਲੇਸ਼ ਹੈ। ਪੁਲਿਸ ਨੇ ਉਸ ਨੂੰ ਮਿਥਲੇਸ਼ ਦਾ ਦੂਸਰਾ ਸਾਥੀ ਸਮਝ ਲਿਆ। ਤਾਂ ਦੋਸਤੋ, ਸੋਚੋ ਉਹ ਦੂਸਰਾ ਸਾਥੀ ਕੌਣ ਹੋ ਸਕਦਾ ਹੈ? ਜੀ ਹਾਂ, ਉਹ ਸੀ Natwarlal, ਜੋ ਇੱਕ ਗੁਜਰਾਤੀ ਸੀ ਤੇ ਉਸੇ ਟਾਈਮ ਤੋਂ ਮਿਥਲੇਸ਼ ਦਾ ਨਾਮ Natwarlal ਪੈ ਗਿਆ ਸੀ। ਹੁਣ ਅੱਠ ਰਾਜਾਂ ਦੀ ਪੁਲਿਸ Natwarlal ਨੂੰ ਲੱਭ ਰਹੀ ਸੀ। ਉਸਨੇ ਕਈ ਰਾਜਾਂ ਵਿੱਚ ਆਪਣੇ ਵੱਖ-ਵੱਖ ਨਾਮਾਂ ਨਾਲ ਠੱਗੀ ਕੀਤੀ। ਪੁਲਿਸ ਦੇ ਅਨੁਸਾਰ ਉਸ ਟਾਈਮ ਉਸਦੇ ਬਵੰਜਾ ਨਾਮ ਸਨ। ਦੋਸਤੋ, ਦੇਵਤਿਆਂ ਤੋਂ ਬਾਅਦ ਜੇ ਕਿਸੇ ਦੇ ਇੰਨੇ ਨਾਮ ਸੀ ਤਾਂ ਉਹ ਸੀ Natwarlal. Natwarlal ਜੇਲ੍ਹ ਤੋਂ ਭੱਜਣ ਲਈ ਬਹੁਤ ਮਾਹਿਰ ਸੀ। ਇੱਕ ਵਾਰ ਉਸਨੇ ਸਬ ਇੰਸਪੈਕਟਰ ਦੀ ਵਰਦੀ ਮੰਗਾ ਲਈ ਤੇ ਜੇਲ੍ਹ ਦੇ ਗਾਰਡ ਨੂੰ ਕਿਹਾ ਕਿ ਉਸ ਕੋਲ ਇੱਕ ਟੈਚੀ ਹੈ ਜਿਸ ਵਿੱਚ ਬਹੁਤ ਸਾਰੇ ਪੈਸੇ ਹਨ ਤੇ ਜੇਕਰ ਉਹ ਉਸ ਦੀ ਬੈਰਕ ਦਾ ਦਰਵਾਜ਼ਾ ਖੋਲ੍ਹ ਦਿੰਦੇ ਹਨ ਤਾਂ ਉਹਨਾਂ ਨੂੰ ਬਹੁਤ ਸਾਰੇ ਪੈਸੇ ਦੇਵੇਗਾ। ਲਾਲਚ ਵਿੱਚ ਆਏ ਗਾਰਡਸ ਨੇ ਉਸ ਦਾ ਦਰਵਾਜ਼ਾ ਖੋਲ੍ਹ ਦਿੱਤਾ ਤਾਂ ਉਸਨੇ ਸਬ ਇੰਸਪੈਕਟਰ ਦੀ ਵਰਦੀ ਪਾ ਕੇ ਲੋਕਾਂ ਤੋਂ ਸਲੂਟ ਮਰਵਾਉਂਦਾ ਹੋਇਆ ਜੇਲ੍ਹ ਚੋਂ ਫਰਾਰ ਹੋ ਗਿਆ। ਜਦੋਂ ਉਸ ਨੂੰ ਛੁਡਾਉਣ ਵਾਲੇ ਪੁਲਿਸ ਵਾਲਿਆਂ ਨੇ ਉਹ ਟੈਚੀ ਖੋਲ੍ਹ ਕੇ ਦੇਖਿਆ ਤਾਂ ਉਹ ਦੇਖ ਕੇ ਹੈਰਾਨ ਰਹਿ ਗਏ, ਉਸ ਵਿੱਚ ਸਿਰਫ ਅਖਬਾਰ ਭਰੇ ਹੋਏ ਸਨ। ਕਹਿੰਦੇ ਹਨ ਕਿ ਜੋ ਹੁਣ ਇਹਨਾਂ ਫਿਲਮਾਂ ਵਿੱਚ ਸੀਨ ਬਣਦੇ ਹਨ, ਉਹ ਸਾਰੇ Natwarlal ਦੇ ਕਾਰਨਾਮਿਆਂ ਤੋਂ ਹੀ ਪ੍ਰਭਾਵਿਤ ਹੋ ਕੇ ਬਣਦੇ ਹਨ। ਹੁਣ ਇਸ ਕਹਾਣੀ ਨੂੰ ਹੀ ਲੈ ਲਓ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਮਸ਼ਹੂਰ ਹੈ, ਪਰ ਸੱਚ ਹੈ। ਲਖਨਊ ਜੇਲ੍ਹ ਸੈਂਟਰਲਸ ਦੇ ਰਿਕਾਰਡ ਦੇ ਹਵਾਲੇ ਤੋਂ ਹੀ ਇਹ ਤੁਹਾਨੂੰ ਦੱਸ ਰਹੇ ਹਾਂ। ਇੱਕ ਵਾਰ ਜਦੋਂ ਡੇਢ ਸਾਲ ਤੋਂ Natwarlal ਜੇਲ੍ਹ ਵਿੱਚ ਬੰਦ ਸੀ ਤਾਂ ਉਸ ਦੀ ਪਤਨੀ ਦੇ ਉਸ ਨੂੰ ਬਹੁਤ ਸਾਰੇ ਖੱਤ ਆਏ ਤੇ ਜੇਲ੍ਹ ਵਿੱਚ ਆਉਣ ਵਾਲੇ ਸਾਰੇ ਖੱਤਾਂ ਨੂੰ ਪੁਲਿਸ ਮੋਨੀਟਰ ਕਰਦੀ ਹੈ ਤੇ ਪੜ੍ਹ ਕੇ ਦੇਖਿਆ ਜਾਂਦਾ ਹੈ। ਉਹਨਾਂ ਖੱਤਾਂ ਵਿੱਚ ਉਸ ਦੀ ਪਤਨੀ ਵੱਲੋਂ ਲਿਖਿਆ ਗਿਆ ਸੀ ਕਿ ਘਰ ਦੀ ਹਾਲਤ ਬਹੁਤ ਹੀ ਠੀਕ ਨਹੀਂ ਹੈ ਤੇ ਪੈਸੇ ਦੀ ਵੀ ਬਹੁਤ ਕਮੀ ਹੈ, ਪਰ Natwarlal ਇਹ ਖੱਤ ਪੜ੍ਹ ਕੇ ਉਹਨਾਂ ਦਾ ਜਵਾਬ ਨਹੀਂ ਸੀ ਦਿੰਦਾ। ਇੱਕ ਵਾਰ ਜੇਲਰ ਉਸ ਕੋਲ ਆਇਆ ਤੇ ਉਸ ਨੂੰ ਕਿਹਾ ਕਿ ਆਪਣੇ ਪਰਿਵਾਰ ਲਈ ਇੱਕ ਖੱਤ ਤਾਂ ਲਿਖ ਸਕਦਾ ਹੈ। ਤਾਂ Natwarlal ਨੇ ਆਪਣੀ ਪਤਨੀ ਲਈ ਖੱਤ ਲਿਖਿਆ, ਜਿਸ ਵਿੱਚ ਉਸਨੇ ਲਿਖਿਆ ਕਿ ਜ਼ਮੀਨ ਦੇ ਇੱਕ ਫੁੱਟ ਥੱਲੇ ਤੱਕ ਖੁਦਾਈ ਕਰਨ, ਉਸ ਵਿੱਚ ਉਸ ਦਾ ਦੱਬਿਆ ਹੋਇਆ ਖਜ਼ਾਨਾ ਮਿਲ ਜਾਵੇਗਾ। ਉਸ ਨੂੰ ਵੇਚ ਕੇ ਉਹ ਕੁਝ ਵਕਤ ਲਈ ਗੁਜ਼ਾਰਾ ਕਰਨ ਤੇ ਬਾਅਦ ਵਿੱਚ ਉਹ ਛੁੱਟ ਹੀ ਜਾਵੇਗਾ। ਤੇ ਜਦੋਂ ਜੇਲਰ ਨੇ ਇਹ ਖੱਤ ਪੜ੍ਹਿਆ ਤਾਂ ਉਸਨੇ ਇਸ ਦੀ ਇਤਲਾਹ ਲੋਕਲ ਪੁਲਿਸ ਨੂੰ ਦਿੱਤੀ, ਤਾਂ ਲੋਕਲ ਪੁਲਿਸ ਨੇ ਉਸ ਦੇ ਖੇਤ ਵਿੱਚ ਜਾ ਕੇ ਸਾਰੇ ਇੱਕ ਫੁੱਟ ਤੱਕ ਗੁੱਡ ਕੇ ਦੇਖਿਆ, ਪਰ ਉਸ ਦੇ ਹੱਥ ਕੁਝ ਨਹੀਂ ਲੱਗਿਆ। ਕੁਝ ਦਿਨਾਂ ਬਾਅਦ ਇੱਕ ਹੋਰ ਖੱਤ ਆਇਆ ਤਾਂ ਜਦੋਂ ਜੇਲਰ ਨੇ ਉਸ ਨੂੰ ਪੜ੍ਹ ਕੇ ਦੇਖਿਆ ਤਾਂ ਉਸ ਨੂੰ ਪਤਾ ਲੱਗਿਆ ਇਹ ਖੱਤ Natwarlal ਲਈ ਨਹੀਂ, ਉਸ ਦੇ ਲਈ ਹੈ, ਜਿਸ ਵਿੱਚ ਉਸ ਦੀ ਪਤਨੀ ਨੇ ਜੇਲਰ ਦਾ ਧੰਨਵਾਦ ਕੀਤਾ ਸੀ ਤੇ ਲੰਬੀ ਉਮਰ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ ਸੀ। Natwarlal ਦੀਆਂ ਇਹਨਾਂ ਗੱਲਾਂ ਕਰਕੇ ਹੀ ਉਸ ਦੇ ਪਿੰਡ ਵਿੱਚ ਉਸ ਦਾ ਨਾਮ ਬੜੀ ਇੱਜ਼ਤ ਦੇ ਨਾਲ ਲਿਆ ਜਾਂਦਾ ਹੈ। ਕਹਿੰਦੇ ਹਨ ਕਿ ਇੱਕ ਵਾਰੀ Natwarlal ਪਿੰਡ ਆਇਆ ਤਾਂ ਉਹ ਤਿੰਨ ਗੱਡੀਆਂ ਲੈ ਕੇ ਆਇਆ ਤੇ ਉਸਨੇ ਸਾਰੇ ਪਿੰਡ ਦੇ ਲੋਕਾਂ ਨੂੰ ਉੱਥੇ ਆ ਕੇ ਭੋਜਨ ਕਰਵਾਇਆ ਤੇ ਜਾਣ ਲੱਗੇ ਸਾਰੇ ਲੋਕਾਂ ਨੂੰ ਉਸਨੇ ਸੌ ਸੌ ਰੁਪਈਆ ਵੀ ਦਿੱਤਾ। ਇਸ ਤੋਂ ਇਲਾਵਾ ਵੀ Natwarlal ਨੇ ਆਪਣੇ ਪਿੰਡ ਤੇ ਕਈ ਅਹਿਸਾਨ ਕੀਤੇ, ਜਿਵੇਂ ਕਿ ਗਰੀਬ ਬੱਚਿਆਂ ਦੀ ਪੜ੍ਹਾਈ ਤੇ ਕਈ ਕੁੜੀਆਂ ਦੇ ਵਿਆਹ ਵੀ ਕੀਤੇ। Natwarlal ਨੇ ਆਪਣੇ ਪਿੰਡ ਦੇ ਸਾਰੇ ਲੋਕਾਂ ਦੀ ਕਿਸੇ ਨਾ ਕਿਸੇ ਰੂਪ ਵਿੱਚ ਮਦਦ ਜ਼ਰੂਰ ਕੀਤੀ ਸੀ। ਇਸ ਕਰਕੇ ਹੀ ਉਸ ਨੂੰ ਪਿੰਡ ਵਿੱਚ ਮਿਸਟਰ Natwarlal ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਹਾਲ ਹੀ ਵਿੱਚ ਉਹਨਾਂ ਦੇ ਪਿੰਡ ਦੇ ਲੋਕਾਂ ਨੇ ਉਸ ਦੀ ਮੂਰਤੀ ਬਣਾਉਣ ਲਈ ਸਲਾਹ ਕੀਤੀ ਸੀ, ਪਰ ਉਹਨਾਂ ਨੇ ਸੋਚਿਆ ਜੇ ਜ਼ਿਆਦਾ ਮਹਿੰਗੀ ਮੂਰਤੀ ਬਣਾ ਦਿੱਤੀ ਕਿਤੇ Natwarlal ਹੀ ਨਾ ਉਸ ਨੂੰ ਚੋਰੀ ਕਰ ਲਵੇ। ਤਾਂ ਦੋਸਤੋ, ਤੁਹਾਨੂੰ ਇਹ ਸਾਡੀ ਕਹਾਣੀ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਣਾ। ਹੋਰ ਇਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ।